ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਹੈ। ਵਿਧਾਨ ਸਭਾ ਹਲਕਾ ਪੱਟੀ ਦੇ ਪਿੰਡ ਬੂਹ ਹਵੇਲੀਆਂ ਦੇ ਰਸਤੇ ਨੇੜੇ ਇੱਕ 32 ਸਾਲਾ ਨੌਜਵਾਨ ਦਾ ਕਤਲ ਹੋਈ ਲਾਸ਼ ਬਰਾਮਦ ਹੋਈ। ਪੱਟੀ ਦੇ ਅਧੀਨ ਆਉਂਦੇ ਥਾਣਾ ਹਰੀਕੇ ਦੇ ਪਿੰਡ ਬੂਹ ਹਵੇਲੀਆਂ ਦੇ ਇੱਕ ਰਸਤੇ ਤੇ 32 ਸਾਲਾ ਵਰਿੰਦਰ ਸਿੰਘ ਨੌਜਵਾਨ ਦਾ ਭੇਦ ਭਰੇ ਹਾਲਾਤਾਂ 'ਚ ਕਤਲ ਕਰ ਦਿੱਤਾ ਗਿਆ। ਇਸ ਸੰਬੰਧੀ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੱਸਿਆ ਕਿ ਬੀਤੀ ਰਾਤ ਆਪਣੇ ਦੋਸਤਾਂ ਨਾਲ ਬੂਹ ਹਵੇਲੀਆਂ ਪਿੰਡ ਆਇਆ ਸੀ ਤੇ ਬੀਤੀ ਰਾਤ ਹੀ ਉਸ ਨੂੰ ਕੁਝ ਲੋਕਾਂ ਨੇ ਤੇਜ਼ ਧਾਰ ਹਥਿਆਰਾਂ ਨਾਲ ਕਤਲ ਕਰ ਦਿੱਤਾ, ਜਿਸ ਸੰਬੰਧੀ ਉਹਨਾਂ ਨੇ ਰੋ ਰੋ ਕੇ ਇਨਸਾਫ ਦੀ ਮੰਗ ਕੀਤੀ। ਇਸ ਮੌਕੇ ਘਟਨਾ ਸਥਾਨ ਤੇ ਡੀਐਸਪੀ ਪੱਟੀ ਕਮਲਪ੍ਰੀਤ ਸਿੰਘ ਵੀ ਉਚੇਚੇ ਤੌਰ ਤੇ ਪਹੁੰਚੇ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, ਫੇਸਬੁੱਕ, ਇੰਸਟਾਗ੍ਰਾਮ ਤੇ ਫੋਲੋ ਜ਼ਰੂਰ ਕਰਿਓ। ਧੰਨਵਾਦ।
ਹੈਲੋ, ਹੈਲੋ, ਹਾਂਜੀ, ਹਾਂਜੀ।
ਹਾਂਜੀ ਭਾਜੀ, ਕੀ ਨਾਂ ਤੁਹਾਡਾ?
ਕੁਲਵੰਤ ਸਿੰਘ।
ਕੀ ਗੱਲਬਾਤ ਹੋਈ ਜਿਹੜਾ ਮੁੰਡੇ ਦਾ ਕਤਲ ਹੋਇਆ?
ਗੱਲਬਾਤ ਦਾ ਕੋਈ ਹੁਣ ਪਤਾ ਸੁਰ ਨਹੀਂ ਲੱਗਦਾ ਜੇ ਕੋਈ ਕੀ ਹੋਈ ਹੈ।
ਕੀ ਲੱਗਦਾ ਤੁਹਾਡਾ ਮੁੰਡਾ ਇਹ?
ਮੁੰਡਾ ਹੀ ਆ ਮੇਰਾ ਬੱਚਾ।
ਅੱਛਾ, ਮੁੰਡਾ ਹੀ ਤੁਹਾਡਾ। ਕੀ ਨਾਂ ਇਹਦਾ?
ਵਰਿੰਦਰ ਸਿੰਘ।
ਕਿੰਨੀ ਕੁ ਉਮਰ ਸੀ ਇਹਦੀ?
32-33 ਸਾਲ ਹੋਣੀ ਆ।
ਤੇ ਕੀ ਗੱਲਬਾਤ ਹੋਈ ਹੈ ਸਾਰੀ?
ਗੱਲਬਾਤ ਇੱਥੇ ਘਰੋਂ ਸ਼ਾਮੀ ਜੀ ਪਈ ਆਇਆ ਵਾ ਹਰੀਕੇ, ਨਾਲ ਇੱਕ ਹੋਰ ਮੁੰਡਾ ਆਇਆ ਸਾਡੇ ਗੁਆਂਢ ਹੀ ਆ, ਉਹਨੂੰ ਮੋਟਰਸਾਈਕਲ ਤੇ ਘਲਾਤਾ। ਇੱਕ ਹੋਰ ਨਾਲ ਸੱਜਣ ਇਹਨਾਂ ਦਾ ਜਿਹਦੇ ਨਾਲ ਅੱਗੇ ਬਹਿੰਦਾ ਉੱਠਦਾ ਸੀ, ਤੇ ਉਹਦੇ ਨਾਲ ਮੁੜ ਕੇ ਘਰੇ ਬੂਹ ਚਲੇ ਗਏ ਤੇ ਉੱਥੇ ਪੈਗ ਸ਼ੈਗ ਲਾਉਣ ਲੱਗ ਪਏ। ਉਹ ਮੁੜ ਕੇ ਛੱਡਣ ਆਉਣ ਡਿਆ ਇਹਨੂੰ।
ਕਿੰਨੇ ਕੁ ਦਾ ਟਾਈਮ ਸੀ ਜਦੋਂ ਛੱਡਣ ਆਉਂਦਿਆ?
8 ਕੁ ਦੇ ਲਾਗੇ, 7:45 ਦਾ ਟਾਈਮ ਸੀ।
ਹਾਂਜੀ।
ਤੇ ਉਹ ਛੱਡਣ ਆਉਣ ਡਿਆ ਤੇ ਇਹ ਅਗਾਂਹ ਇੱਥੇ ਕੁ ਜਦੋਂ ਆ ਗਏ ਆ ਤੇ ਇਹ ਜਿਹੜਾ ਛੱਡਣ ਆਉਣ ਡਿਆ ਤੇ ਮੈਂ ਮੋਟਰਸਾਈਕਲ ਮੋੜਿਆ, ਪਿਆ ਲੰਘ ਕੇ ਪਰੇ ਪਿੰਡ ਵਾਲਾ ਤੇ ਬੰਦਾ ਉਹ ਪਿੱਛੇ ਰਹਿ ਗਿਆ। ਮੋਟਰਸਾਈਕਲ ਮੋੜਿਆ, ਦੋ ਜਣੇ ਪਿੱਛੇ ਹੋਰ ਆ ਗਏ ਆ। ਤੇ ਉਹਨਾਂ ਡੱਕ ਲਿਆ ਮੋਟਰਸਾਈਕਲ, ਬੱਲੇ ਬੱਲੇ ਹੱਥ ਹੁੱਥ ਮਿਲਾਇਆ ਤੇ ਆਂਦਾ ਵੀ ਇਹਦੇ ਨਾਲ ਆਂਦਾ ਚੰਗਾ ਜਾ ਤੂੰ, ਮੈਂ ਨਾ ਤੇ ਜਾ, ਮੈਂ ਚਲੇ ਜਾਣਾ। ਤੇ ਦੱਸਣ ਮੁਤਾਬਕ ਆ ਵੀ ਹੁਣ ਕੀ ਪਤਾ, ਅਸੀਂ ਤੇ ਵੇਖਿਆ ਨਹੀਂ ਕਿਸ ਤਰ੍ਹਾਂ ਡਾਕਾ, ਤੇ ਤੂੰ ਜਾ, ਮੈਂ ਚਲੇ ਜਾਣਾ ਘਰੇ। ਤੇ ਇਹ ਉਹਨਾਂ ਦੇ ਨਾਲ ਬਹਿ ਕੇ ਆ ਗਿਆ ਤੇ 8 ਕੁ ਵਜੇ ਤੇ ਘਰ ਦੀ ਘੜੀ ਮੁੜੀ ਫੋਨ ਲਾਈ ਜਾਂਦੀ, ਉਦੋਂ ਕੁ ਮੁੜ ਕੇ ਫੋਨ ਬੰਦ ਹੋ ਗਿਆ 8 ਕੁ ਵਜੇ ਤੋਂ, 8:15, ਸਾਢੇ ਅੱਠ।
ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ?
ਇੱਥੇ ਤਾਂ ਰਾਤ ਲੱਭਦੇ ਰਹੇ ਆ ਤੇ ਸਾਡਾ ਪਿੰਡ ਦਾ ਪਿੰਡ ਨੂੰ ਜਾਣ ਵਾਲਾ ਰਾਹ ਹਰੀਕਾਂ ਤੋਂ ਪਰਲੇ ਪਾਸੇ ਆ ਤੇ ਅਸੀਂ ਹਾਂ ਉਧਰ ਤੇ ਰਾਤ ਹੀ ਵੇਖ ਹੋ ਕੇ ਆਏ ਆ। ਇੱਧਰ ਨੂੰ ਅਸੀਂ ਜੇ ਆਉਣ ਡੇ ਵੀ ਚੱਲ ਉਧਰ ਦੀ ਸੜਕ ਤੇ ਦੱਸ ਦੇ ਤੇ ਉਧਰ ਵੇਖਦੇ ਆ ਵੀ ਉਧਰ ਨਾ ਕੋਈ ਸ਼ਰਾਬ ਸ਼ਰੂਬ ਪੀ ਕੇ ਡਿੱਗਾ, ਪਤਾ ਲੱਗ ਜੂ ਕਿਸੇ ਚੁੱਕਿਆ ਜਾਂ ਕੀ ਕੀ ਨਹੀਂ।
ਸਾਨੂੰ ਰਾਹ 'ਚ ਫੋਨ ਆ ਗਿਆ, ਜਿਹਦੇ ਜਿਹਦੇ ਘਰੇ ਬੈਠੇ ਪੈਗ ਸ਼ੈਗ ਲਾਉਣ ਦੇ ਵੀ ਉੱਥੇ ਬੰਦਾ ਕੋਈ ਮਰਿਆ ਪਿਆ ਵਾ ਤੇ ਮੈਂ ਵੀ ਤੁਰਿਆ ਆਉਣਾ, ਆਪਾਂ ਵੇਖੀਏ ਤੇ ਤੁਸੀਂ ਉੱਧਰ ਨੂੰ ਆ ਜਾਓ। ਅਸੀਂ ਇੱਧਰ ਨੂੰ ਆਏ ਤੇ ਜਾਂਦੇ ਨੂੰ ਆਹ ਗੱਲ।
ਕੋਈ ਦੁਸ਼ਮਣੀ ਲੱਗਦੀ ਸੀ ਜਿਹਦੇ ਤਹਿਤ ਮੁੰਡਾ ਕਤਲ ਹੋਇਆ?
ਇਹਦੀ ਨਹੀਂ ਕਿ ਮੁੰਡੇ ਦੀ ਨਹੀਂ ਕਿਸੇ ਦੀ, ਜ਼ਿਆਦਾ ਬਾਹਰ ਹੀ ਰਿਹਾ। ਪਹਿਲਾਂ ਚੰਡੀਗੜ੍ਹ ਕੰਮ ਕੁਮ ਕਰਦਾ ਰਿਹਾ ਵਾ ਤੇ ਮੁੜ ਕੇ ਇੱਥੇ ਥੋੜਾ ਚਿਰ ਰਿਹਾ ਤੇ ਕੋਈ ਇਹਨਾਂ ਨਾਲ ਨਹੀਂ ਗਾ।
ਕੋਈ ਸ਼ੱਕ ਹੈਗਾ ਤੁਹਾਨੂੰ ਕਿਸੇ ਤੇ?
ਸ਼ੱਕ ਹੁਣ ਅਜੇ ਹਾਲ ਦੀ ਘੜੀ ਤੇ ਨਹੀਂ ਗਾ ਕੋਈ, ਮੈਨੂੰ ਪਤਾ ਥੋੜ੍ਹਾ ਨਹੀਂ ਗਾ ਲੱਗਦਾ ਜਿਹੜਾ ਦਿਮਾਗ ਦੇ ਹਿਸਾਬ ਨਾਲ। ਛੋਟਾ ਬੱਚਾ ਸਾਰਾ ਕੁਝ ਕਿ ਦਾ ਬੱਚਾ ਕਿ ਨਹੀਂ ਆ ਜਾ। ਤੇ ਮੇਰੇ ਨਾਲ ਸਗੋਂ ਪਿੰਡ ਵਾਲੇ ਕੋਈ ਸੱਚ ਮੈਂ ਸੱਚਾਈ ਤੇ ਰਹਿਣਾ ਤੇ ਕੋਈ ਥੋੜਾ ਬਹੁਤਾ ਨੇਕੀ ਦਾ ਚੱਲ ਤੂੰ ਤੂੰ ਮੈਂ ਮੈਂ ਹੁੰਦੀ ਰਹਿੰਦੀ ਆ ਤੇ ਬਾਕੀ ਬਾਹਰ ਕਿਸੇ ਦਾ ਇੱਡੀ ਕੋਈ ਖਾਸ ਨਹੀਂ ਗੱਲ ਕਿ ਉਹ ਵੀ ਐਵੇਂ ਕਿਸੇ ਨੂੰ ਮਰਨ ਮਰਾਉਣ ਦੀ ਜਾਂ ਕੋਈ ਵਿੱਥੋਂ ਵੱਧ ਦੀ ਕੋਈ ਇਹੋ ਜਿਹੀ ਦੁਸ਼ਮਣੀ ਨਹੀਂ ਗੀ ਸੀਗੀ ਹੈਗੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਅਸੀਂ ਇਨਸਾਫ ਹੀ ਹੁੰਦਾ, ਹੋਰ ਅਸੀਂ ਮੰਗ ਅਸੀਂ ਕੀ ਕਰਨੀ ਆ? ਸਾਡਾ ਹੁਣ ਜੋ ਸਾਡੇ ਨਾਲ ਤਾਂ ਜਿਹੜਾ ਹੋ ਗਿਆ ਹੋ ਗਿਆ ਵਾ। ਵੀ ਚਲੋ ਦੋਸ਼ੀ ਗਾਂਹ ਨਾ ਕਿਸੇ ਨੂੰ ਕਰਨਗੇ। ਸਾਡਾ ਤੇ ਜੋ ਹੋਣਾ ਸੀ ਹੋ ਗਿਆ। ਇਸ ਕਰਕੇ ਸਾਨੂੰ ਅੱਖਾਂ ਸਾਹਮਣੇ ਆ ਜੇ ਬੰਦਾ ਕਿਹੜਾ ਵਾ, ਵੀ ਚਲੋ ਦੋਸ਼ੀ ਫੜਿਆ ਜਾਵੇ, ਪਤਾ ਲੱਗੇ ਸਾਨੂੰ ਵੀ ਇਹ ਕਿਹੜੀ ਗੱਲੋਂ ਕੀ ਆ। ਇਹਦੀ ਤੇ ਕਿਸੇ ਦੇ ਨਾਲ ਗੱਲ ਵੀ ਨਹੀਂ ਕੋਈ, ਜਿਹਦੇ ਕੋਲੇ ਅੱਜ ਮਿਲੇ ਉਸ ਨੂੰ ਆ ਜਾ ਆ ਜਾ, ਕੀ ਹਾਲ ਆ ਕੀ ਹਾਲ ਆ, ਆਪ ਹੀ ਕਵਾਈ ਫਿਰਦਾ ਹੁੰਦਾ ਸੀ।
ਹਾਂਜੀ, ਕੀ ਨਾਂ ਜੀ ਤੁਹਾਡਾ? ਕੀ ਗੱਲਬਾਤ ਹੋਈ ਹੈ ਜਿਹੜਾ ਇੱਥੇ ਕਤਲ ਹੋਇਆ?
ਗੱਲਬਾਤ ਜੀ, ਇਹ ਜਾਮਨਗਰੋਂ ਆਇਆ ਜੀ ਮੁੰਡਾ, ਕੰਪਨੀ 'ਚ ਕੰਮ ਕਰਦਾ ਹੈਗਾ। ਇਥੇ ਘਰੋਂ ਹਰੀਕੇ ਗਿਆ ਤੇ ਹਰੀਕਿਆਂ ਤੋਂ ਮੁੰਡੇ ਦੇ ਨਾਲ, ਸੰਦੀਪ ਦੇ ਨਾਲ ਚਲੇ ਗਿਆ ਉਹਦੇ ਘਰੇ ਸ਼ਰਾਬ ਪੀਣ। ਉਹ ਇਹਨੂੰ ਛੱਡਣ ਆਉਣ ਡਿਆ ਜੀ ਰਾਤ। ਉਹਦੇ ਦੱਸਣ ਤੇ ਆ ਵੀ ਮੈਂ ਛੱਡਣ ਆਉਣ ਡਿਆ ਤੇ ਮੁੰਡਿਆਂ ਦੇ ਨਾਲ ਇੱਥੋਂ ਬਹਿ ਗਿਆ ਵਾ। ਤੇ ਬਾਅਦ ਚ ਪਤਾ ਨਹੀਂ ਕੀ ਹੋਇਆ, ਫਿਰ ਸਾਡੇ ਕੋਲੇ ਮੁੰਡਾ ਸਵੇਰੇ ਆਇਆ ਵੀ ਆ ਸੰਦੀਪ, ਉਹ ਦੱਸਣ। ਅਸੀਂ ਪੁੱਛਿਆ ਉਹਨੂੰ ਤੇ ਹੁਣ ਸਵੇਰੇ ਵੀ ਉਹਨੇ ਦੱਸਿਆ ਸਾਨੂੰ ਫੋਨ ਕਰਕੇ ਵੀ ਉੱਥੇ ਕਿਸੇ ਦੀ ਡੈਥ ਹੋਈ ਪਈ ਆ ਤੇ ਵੇਖੋ ਆਪਣਾ ਮੁੰਡਾ ਤੇ ਨਹੀਂਗਾ। ਤੇ ਫੇਰ ਅਸੀਂ ਇਹਨੂੰ ਇੱਧਰ ਨੂੰ ਵੇਖਣ ਆਏ। ਰਾਤ ਅਸੀਂ ਵੇਂਹਦੇ ਗਏ ਆ 12 1 ਵਜੇ ਪਰੇ ਸੜਕਾਂ ਤੇ ਸਾਰੇ ਲੱਭਦੇ ਗਏ ਆ ਜੀ ਇਹਨੂੰ।
ਤੇ ਦਰਖਾਸਤ ਦਿੱਤੀ ਇਸ ਸੰਬੰਧੀ ਕੋਈ?
ਨਹੀਂ ਜੀ, ਪਤਾ ਹੀ ਹੁਣੇ ਲੱਗਾ ਸਾਨੂੰ ਤੇ।
ਪੁਲਿਸ ਪ੍ਰਸ਼ਾਸਨ ਆਇਆ ਕੋਈ?
ਹਾਂਜੀ, ਸਾਰੇ ਹੁਣ ਤੇ ਆਏ, ਪਹੁੰਚ ਗਏ ਜੀ ਇੱਥੇ।
ਕੀ ਲੱਗਦਾ ਵੀ ਕੋਈ ਦੁਸ਼ਮਣੀ ਸੀ ਇਹਦੇ ਨਾਲ?
ਨਹੀਂ ਜੀ, ਕਿ ਅਜੇ ਤੱਕ ਅਸੀਂ ਕਿਸੇ ਦੇ ਨਾਲ ਵੀ ਨਹੀਂ ਕਿਸੇ ਦੀ ਦੁਸ਼ਮਣੀ ਹੈਗੀ।
ਕੀ ਮੰਗ ਕਰਦੇ ਹੋ?
ਮੰਗ ਜੀ ਇਨਸਾਫ ਹੋਣਾ ਚਾਹੀਦਾ ਵਾ, ਜਿਨ੍ਹਾਂ ਨੇ ਕੀਤਾ ਵਾ ਕਾਂਡ ਫੜੇ ਜਾਣੇ ਚਾਹੀਦੇ ਆ, ਉਹਨਾਂ ਨੂੰ ਬਣਦੀ ਸਜ਼ਾ ਮਿਲਣੀ ਚਾਹੀਦੀ ਹੈ।
ਸੁਖਜੀਤ।
ਤੇ ਜਿਹੜੀ ਆ ਮੌਤ ਹੋਈ, ਕੀ ਲੱਗਦਾ ਤੁਹਾਡਾ ਇਹ?
ਇਹ ਮੇਰਾ ਦੇਰ ਲੱਗਦਾ, ਚਾਚੇ ਜੀ ਦਾ ਬੇਟਾ ਵਾ।
ਕੀ ਨਾਂ ਸੀ ਇਹਦਾ?
ਵਰਿੰਦਰ ਸਿੰਘ।
ਕੀ ਗੱਲਬਾਤ ਹੋਈ ਆ, ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ?
ਸਾਨੂੰ ਤੇ ਭਾਜੀ ਹੁਣ ਹੀ ਪਤਾ ਲੱਗਾ ਵਾ। ਇਹ ਉਹ ਵੀ ਰਾਹੀ ਨੇ ਜਾਣ ਡਿਆ ਸੀ ਤੇ ਕਹਿਣ ਡਿਆ ਸੀ ਤੇ ਫਿਰ ਇਹਨਾਂ ਦੇ ਇੱਧਰ ਨੂੰ ਆਏ ਆ ਵੀ ਕਿਤੇ ਇਹ ਉਹ ਵਰਿੰਦਰ ਤੇ ਨਹੀਂ ਸਾਡਾ ਪਿਆ ਵੀ। ਹਾਂਜੀ।
ਕੀ ਮੰਗ ਕੀ ਕਰਦੇ ਹੋ ਜੀ ਤੁਰੰਤ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਹਾਂਜੀ ਸਰ, ਇਹ ਕੀ
ਟਿਕਟਾਂ ਦਾ।
ਬੁੱਝ ਦੇਵਾ ਸਿੰਘ।
ਇਹ ਵਰਿੰਦਰ ਸਿੰਘ ਸਨ of Kulwant Singh, ਪਿੰਡ ਪੁੱਤਦੇਵਾ ਦਾ ਹੈ।
ਜੀ।
ਇਹਦੀ ਉਮਰ ਕਰੀਬ 32 ਕੁ ਸਾਲ ਹੈ।
ਜੀ।
ਇਹਦੀ ਸਾਨੂੰ ਡੈੱਡ ਬੋਡੀ ਜਿਹੜੀ ਹੈ ਪੱਟੀ ਰੋਡ ਤੋਂ ਬੂਹ ਹਵੇਲੀਆਂ ਰੋਡ ਤੇ ਜਿਹੜੀ ਲਿੰਕ ਰੋਡ ਆ ਉੱਤੇ ਮਿਲੀ ਹੈ। ਇਹਦੀ ਬਾਡੀ ਤੇ ਤੇਜ਼ਧਾਰ ਹਥਿਆਰ ਦੇ ਜ਼ਖਮ ਨੇ।
ਜੀ।
ਇਨਵੈਸਟੀਗੇਸ਼ਨ ਚੱਲ ਰਹੀ ਆ। ਇਹਦੇ ਪੇਰੈਂਟਸ ਆ ਗਏ ਆ।
ਜੀ।
ਉਹਨਾਂ ਦੀ ਸਟੇਟਮੈਂਟ ਰਿਕਾਰਡ ਕਰਕੇ, FIR lodge ਕਰਕੇ, ਇਨਵੈਸਟੀਗੇਸ਼ਨ ਕਰਕੇ ਤੁਹਾਨੂੰ ਜਿਹੜੇ ਬਾਕੀ ਫੈਕਟਸ ਹੋਣਗੇ ਉਹ ਤੁਹਾਨੂੰ ਦੱਸ ਦਾਂਗੇ।
ਫਰਦਰ ਸਰ, ਕੀ ਲੱਗਦਾ ਕਿ ਮਤਲਬ ਕਿ ਇਹ ਰੰਜਿਸ਼ ਹੈ ਤੇ ਜਾਂ ਕੁਝ ਇਦਾਂ ਦਾ ਕੋਈ ਕਤਲ?
ਡੈਫੀਨੇਟਲੀ ਕੋਈ ਨਾ ਕੋਈ ਰੰਜਿਸ਼ ਹੀ ਹੁੰਦੀ ਹੈ ਤਾਂ ਹੀ ਮਰਡਰ ਹੁੰਦਾ, ਅਦਰਵਾਈਜ਼ ਤੇ ਕਤਲ ਤੁਹਾਨੂੰ ਪਤਾ ਹੀ ਹੈ।
ਠੀਕ ਹੈ ਤੇ।